ਕਰਾਉਣ ਵਾਲੇ 'ਚ ਦਮ ਹੋਣਾ ਚਾਹੀਦਾ, ਕੰਮ ਹੁੰਦੇ ਆ ਜੀ। ਤੁਹਾਡੇ ਕੋਲ ਕੋਈ ਪੈਸੇ ਦੀ ਡਿਮਾਂਡ ਕਰਦਾ ਤੇ ਜ਼ਰੂਰ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ ਤੇ ਉਹਨਾਂ ਦੀ ਇਨਕੁਆਇਰੀ ਵੀ ਕਰਾਵਾਂਗੇ।
ਨਜਾਇਜ਼ ਬਿਲਡਿੰਗਾਂ ਤੁਹਾਡੇ ਏਰੀਏ 'ਚ ਇੱਦਾਂ ਬਣਦੀਆਂ ਪਈਆਂ ਨੇ ਜਿਹੜੀਆਂ ਮੇਰੇ ਖਿਆਲ 'ਚ ਅਗਰ ਮੈਂ ਲਾਗਤ ਕੱਢਾਂ ਤਾਂ ਕਰੋੜਾਂ ਤੱਕ ਜਾਂਦੀਆਂ ਨੇ।
ਦੇਖੋ, ਜਿਹੜੀ ਬਿਲਡਿੰਗ ਨਜਾਇਜ਼ ਬਣਦੀ ਵੀ ਹੈ, ਉਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਾਲ ਬਣ ਰਹੀ ਹੈ।
ਕਰੋੜਾਂ ਦੀਆਂ ਬਿਲਡਿੰਗਾਂ ਬਣ ਲੈਣ ਦਿਓ, ਚਾਲੀ ਵਾਲੇ ਦੇ ਨਾਲ ਆਪਾਂ ਖੜ ਜਾਈਏ, ਉਹਨੂੰ ਵੀ ਰੋਕੋ ਨਾ।
ਮੇਰਾ ਮੁੱਦਾ ਨਹੀਂ ਹੈਗਾ, ਮੈਂ ਕੋਈ ਕਾਰਪੋਰੇਸ਼ਨ ਦੇ ਵਿੱਚ ਮੁਲਾਜ਼ਮ ਨਹੀਂ ਹੈਗਾ ਲੋਕਾਂ ਦੀ ਬਿਲਡਿੰਗਾਂ ਚੈੱਕ ਕਰਦਾ ਫਿਰਾਂ।
ਜਿਹੜਾ ਬਣਦਾ ਹੱਕ ਹੈ, ਖਜ਼ਾਨੇ 'ਚ ਪੈਸਾ ਜਾਣਾ ਚਾਹੀਦਾ, ਟੈਕਸ ਆਉਣਾ ਚਾਹੀਦਾ, ਰੈਵਨਿਊ ਆਉਣਾ ਚਾਹੀਦਾ, ਉਹ ਤਾਂ ਗਿਆ ਹੀ ਨਹੀਂ।
ਇਹ ਤਾਂ ਭਾਜੀ ਕਾਰਪੋਰੇਸ਼ਨ ਮੁਲਾਜ਼ਮ ਚੈੱਕ ਕਰਨ ਜਿਹੜੇ ਸਰਕਾਰ ਕੋਲ ਤਨਖਾਹ ਲੈਂਦੇ ਨੇ।
ਇਸ ਵਕਤ ਅਗਰ ਮੈਂ ਇਹ ਕਹਾਂ ਕਿ ਸੀਵਰੇਜ ਦੀ ਸਮੱਸਿਆ ਕਿੰਨੇ ਪਰਸੈਂਟ ਹੱਲ ਹੋਈ, ਚਾਹੇ ਉਹ ਹਾਲਾਤ ਵਿਗੜਨ ਕਾਰਨ ਸਮੱਸਿਆ ਹੀ।
ਇਹ ਇੱਕ ਰਿਐਲਿਟੀ ਹੈ, ਅਸੀਂ ਆਪਣੇ ਕੰਮ ਦੇ ਪਾਬੰਦ ਆ। ਜੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਤੇ ਅਸੀਂ ਉਹਨਾਂ ਦੀ ਨੌਕਰੀ ਜਿਹੜੀ ਵਜਾਉਂਦੇ ਪਏ ਆ, ਉਹ ਇਮਾਨਦਾਰੀ ਨਾਲ ਨਿਭਾਵਾਂਗੇ।
ਦਸ ਸਫਾਈ ਕਰਮਚਾਰੀ ਲਿਖ ਤੇ ਕੰਮ ਕਰਦੇ ਆ ਤਿੰਨ, ਬਾਕੀ ਸੱਤ ਦੀ ਆਉਣ ਦਿਓ।
ਦਸ ਸਫਾਈ ਕਰਮਚਾਰੀ ਨਵੇਂ ਮਿਲੇ ਆ ਜੀ, ਜਿਨ੍ਹਾਂ ਵਿੱਚੋਂ ਚਾਰ ਕੰਮ ਕਰ ਰਹੇ ਆ, ਛੇ ਕਰਮਚਾਰੀ ਹਲੇ ਤੱਕ ਲਾਪਤਾ ਹੈ, ਜਿੰਦੇ ਬਾਰੇ ਪਤਾ ਹੀ ਨਹੀਂ ਹੈਗਾ।
ਹੁਣ ਵਿਧਾਇਕ ਤੇ ਆਰੋਪ ਲੱਗੇ, ਤੁਹਾਡੇ ਆਪਣੇ ਕੰਸਟੀਚੁਐਂਸੀ ਦੇ ਵਿਧਾਇਕ ਤੇ ਆਰੋਪ ਲੱਗੇ, ਦ੍ਰੇਸੀ ਮੇਲੇ ਨੂੰ ਲੈ ਕੇ ਲੱਗੇ। ਇਸ ਵਕਤ ਅਗਰ ਕਹੀਏ ਤਾਂ ਨਗਰ ਨਿਗਮ ਬਹੁਤ ਹੀ ਚਰਚਾ ਦੇ ਵਿੱਚ ਬਣੀ ਹੋਈ ਹੈ ਔਰ ਖਾਸ ਕਰਕੇ Ludhiana ਦੇ ਵਿਧਾਇਕ ਔਰ ਮੇਅਰ ਜਿਹੜੇ ਨੇ ਉਹ ਚਰਚਾ ਦੇ ਵਿੱਚ ਨੇ। ਕਾਰਨ ਹੈ ਕਿ ਵਿਰੋਧੀ ਕੌਂਸਲਰ ਜਿਹੜੇ ਨੇ ਉਹ ਬਾਰ-ਬਾਰ ਇੱਕ ਹਜ਼ਾਰ ਕਰੋੜ ਦੀ ਨਗਰ ਨਿਗਮ ਨੂੰ ਚੈਲੰਜ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਾਰਨ ਸਾਫ਼ ਹੈ ਕਿ ਲੋਕ ਆਪਣੇ ਕੌਂਸਲਰ ਕੋਲ ਸਮੱਸਿਆ ਲੈ ਕੇ ਆਉਂਦੇ ਹੈ ਔਰ ਅਗਰ ਕੌਂਸਲਰ ਵਿਰੋਧੀ ਪਾਰਟੀ ਦਾ ਹੋਏਗਾ ਤਾਂ ਵਿਰੋਧੀ ਪਾਰਟੀ ਦੇ ਕੌਂਸਲਰ ਦੀ ਜਾਂ ਤਾਂ ਸੁਣਵਾਈ ਨਹੀਂ ਹੋ ਰਹੀ, ਔਰ ਅਗਰ ਕੋਈ ਕੌਂਸਲਰ ਦਬਦਬਾ ਰੱਖਦਾ ਹੈਗਾ, ਜਿਸ ਤਰ੍ਹਾਂ ਵਾਰਡ ਨੰਬਰ ਉਨਾਸੀ ਤੇ ਅੱਸੀ ਦੇ ਕੌਂਸਲਰ ਨੇ ਸਿਮਰਨਜੀਤ ਸਿੰਘ ਸਿੰਮੂ ਔਰ ਗੋਰਾ, ਸਭ ਜਾਣਦੇ ਨੇ ਕਿ ਇਹ ਕਿਤੇ ਨਾ ਕਿਤੇ ਅੜ ਜਾਂਦੇ ਨੇ, ਪਰ ਉਹੀ ਇਹਨਾਂ ਦੀ ਅੜ ਇਹਨਾਂ ਦੇ ਵਾਰਡ ਦੇ ਉੱਤੇ ਭਾਰੀ ਤਾਂ ਨਹੀਂ ਪੈ ਜਾਂਦੀ। ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਸਿਮਰਨਜੀਤ ਸਿੰਘ ਸਿੰਮੂ ਮੌਜੂਦ ਨੇ। ਸਰ, ਕਿਤੇ ਨਾ ਕਿਤੇ ਵਾਰਡ ਦੇ ਵਿੱਚ ਕੰਮ ਜਿਹੜੀ ਹੈ ਨਗਰ ਨਿਗਮ ਨੇ ਕਰਨਾ, ਪਰ ਜੇ ਕੌਂਸਲਰ ਵਿਰੋਧੀ ਹੋਵੇ ਤਾਂ ਕਿੰਨਾ ਔਖਾ ਹੋ ਜਾਂਦਾ, ਕਿਉਂਕਿ ਤੁਹਾਡੇ ਕੋਲ ਇੱਥੇ ਇਸ ਟਾਈਮ ਲੋਕ ਤੁਹਾਡੇ ਵਾਰਡ ਦੇ ਪਹੁੰਚੇ ਹੋਏ ਆ, ਇਹ ਕਹਿ ਰਹੇ ਕਿ ਸਾਡੇ ਕੰਮ ਨਹੀਂ ਹੋ ਰਹੇ। ਜਵਾਬ ਤੁਹਾਡਾ ਹੈ।
ਦੇਖੋ ਜੀ, ਪਹਿਲਾਂ ਤਾਂ ਉਸ ਮਾਲਕ ਦਾ ਮੈਂ ਸ਼ੁਕਰਗੁਜ਼ਾਰ ਹਾਂ। ਰਿਐਲਿਟੀ ਦੇ ਵਿੱਚ ਆਪਣੇ ਕੰਮ ਤਾਂ ਜੀ ਸੌ ਪਰਸੈਂਟ ਹੁੰਦੇ ਆ ਜੀ, ਕਰਾਉਣ ਵਾਲੇ 'ਚ ਦਮ ਹੋਣਾ ਚਾਹੀਦਾ, ਕੰਮ ਹੁੰਦੇ ਆ ਜੀ। ਦੂਜੀ ਗੱਲ ਰਹਿ ਗਈ ਮਿਊਨਸੀਪਲ ਕਾਰਪੋਰੇਸ਼ਨ ਜ਼ੋਨ ਬੀ, ਮੈਂ ਹੁਣੇ ਗਿਆ ਸੀ ਥੋੜ੍ਹੀ ਦੇਰ ਪਹਿਲਾਂ ਲੋਕਾਂ ਦੇ ਕੰਮ ਲੈ ਕੇ, ਤਕਰੀਬਨ ਸਾਰਿਆਂ ਦੇ ਕੰਮ ਕਰਾ ਕੇ ਮੁੜੇ ਆ। ਫਿਰ ਮੈਂ ਕਹਾਂਗਾ ਵਾਰਡ ਨੰਬਰ ਉਨਾਸੀ ਤੋਂ ਮੇਰੇ ਵਾਈਫ ਕਾਉਂਸਲਰ ਹੈ ਭਵਨੀਤ ਕੌਰ ਜੀ, ਵਾਰਡ ਨੰਬਰ ਅੱਸੀ ਤੋਂ ਮੇਰੇ ਵੱਡੇ ਭਾਈ ਸਾਹਿਬ ਕਾਉਂਸਲਰ ਹੈ ਗੌਰਵਜੀਤ ਸਿੰਘ ਗੋਰਾ ਜੀ।
ਮੈਂ ਦੋਨਾਂ ਵਾਰਡਾਂ ਦੀ ਗੱਲ ਨਹੀਂ ਕਰਾਂਗਾ, ਮੈਂ ਕਹਾਂਗਾ ਬੀ ਜ਼ੋਨ ਦੇ ਵਿੱਚ ਜਿੰਨੇ ਵੀ ਏਰੀਏ ਲੱਗਦੇ ਨੇ, ਜੇ ਕਿਸੇ ਦਾ ਕੰਮ ਨਹੀਂ ਹੁੰਦਾ ਤੇ ਉਹ ਨੀਲਾ ਝੰਡਾ ਗੁਰਦੁਆਰਾ ਰੋਡ ਦੇ ਉੱਤੇ ਸਰਦਾਰ ਜਸਬੀਰ ਸਿੰਘ ਜੱਸਾ ਜੀ ਦੇ ਦਫ਼ਤਰ ਦੇ ਵਿੱਚ ਆ ਕੇ ਸਾਨੂੰ ਮਿਲਣ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕੰਮ ਕਰਾਉਣ ਦੀ। ਇਹ ਮੈਂ ਦਾਅਵੇ ਨਾਲ ਕਹਿੰਦਾ, ਉਸ ਮਾਲਕ ਦੀ ਦਇਆ ਨਾਲ ਕਹਿੰਦਾ ਕਿ ਜਿਹੜਾ ਕੰਮ ਹੈ ਅਸੀਂ ਉਹਨਾਂ ਦਾ ਕੰਮ ਕਰਾਵਾਂਗੇ। ਤੇ ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ, Ludhiana Live ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਕਿ ਜੇ ਕਾਰਪੋਰੇਸ਼ਨ ਦੇ ਵਿੱਚ ਕੋਈ ਕੰਮ ਕਰਾਉਣ ਜਾਂਦਾ, ਉਹਨੂੰ ਇੱਕ ਤੋਂ ਦੂਜਾ ਗੇੜਾ ਮਾਰਨਾ ਪੈਂਦਾ, ਤੇ ਉਹ ਜ਼ਰੂਰ ਸਾਨੂੰ ਆ ਕੇ ਮਿਲੇ ਤੇ ਉਸ ਪ੍ਰਸ਼ਾਸਨਿਕ ਅਧਿਕਾਰੀ ਨੂੰ, ਉਸ ਅਫਸਰ ਨੂੰ, ਉਸ ਡਿਊਟੀ ਅਫਸਰ ਨੂੰ ਜ਼ਰੂਰ ਪੁੱਛਿਆ ਜਾਏਗਾ ਕਿ ਇਹਨਾਂ ਨੂੰ ਬਾਰ-ਬਾਰ ਗੇੜੇ ਕਿਉਂ ਕਟਾਏ ਜਾ ਰਹੇ ਨੇ। ਜੇ ਕੋਈ ਅਫਸਰ, ਮੈਂ ਤੁਹਾਡੇ ਰਾਹੀਂ ਫਿਰ ਕਵਾਂਗਾ, ਤੁਹਾਡੇ ਕੋਲ ਕੋਈ ਪੈਸੇ ਦੀ ਡਿਮਾਂਡ ਕਰਦਾ ਤੇ ਜ਼ਰੂਰ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ ਤੇ ਉਹਨਾਂ ਦੀ ਇਨਕੁਆਇਰੀ ਵੀ ਕਰਾਵਾਂਗੇ ਕਿ ਇਹਨਾਂ ਨੇ ਡਿਮਾਂਡ ਕਿੱਦਾਂ ਕੀਤੀ।
ਸਿੰਮੂ ਜੀ, ਤੁਸੀਂ ਐਡੀ ਵੱਡੀ ਜਿਹੜੀ ਆ ਗੱਲ ਜਿਹੜੀ ਹੈ ਕਹਿ ਦਿੱਤੀ ਹੈ, ਮੈਂ ਇਹ ਤੁਹਾਡੇ ਦਾਅਵੇ ਤੇ ਦੁਬਾਰਾ ਆਨਾ। ਪਹਿਲਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਚਾਲੀ ਚਾਲੀ ਗਜ਼ ਦੇ ਮਕਾਨਾਂ ਦੇ ਪਿੱਛੇ ਦਾ ਜਿਹੜੇ ਬਿਲਡਿੰਗ ਇੰਸਪੈਕਟਰ ਪਏ ਹੈ ਔਰ ਨਜਾਇਜ਼ ਬਿਲਡਿੰਗਾਂ ਤੁਹਾਡੇ ਏਰੀਏ 'ਚ ਇੱਦਾਂ ਬਣਦੀਆਂ ਪਈਆਂ ਨੇ ਜਿਹੜੀਆਂ ਮੇਰੇ ਖਿਆਲ 'ਚ ਅਗਰ ਮੈਂ ਲਾਗਤ ਕੱਢਾਂ ਤਾਂ ਕਰੋੜਾਂ ਤੱਕ ਜਾਂਦੀਆਂ ਨੇ।
ਦੇਖੋ, ਜਿਹੜੀ ਬਿਲਡਿੰਗ ਨਜਾਇਜ਼ ਬਣਦੀ ਵੀ ਹੈ ਉਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਾਲ ਬਣ ਰਹੀ ਹੈ, ਮੈਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ। ਕਾਰਪੋਰੇਸ਼ਨ ਜਾਣੇ, ਬਿਲਡਿੰਗ ਬਣਾਉਣ ਦਾ ਮਾਲਕ ਜਾਣੇ। ਹਾਂ, ਜੇ ਕਿਸੇ ਮਾਤੜ ਬੰਦੇ ਨੂੰ ਨਜਾਇਜ਼ ਤੰਗ ਕਰਨਗੇ, ਮੈਂ ਉਹਦੇ ਲਈ ਹਮੇਸ਼ਾ ਸਟੈਂਡ ਲਾਂਗਾ।
ਨਹੀਂ ਤੇ ਇੱਕ ਮਿੰਟ, ਇਹ ਕਿਹੜਾ ਦੋਹਰਾਪਨ ਹੋ ਗਿਆ ਵੀ ਕਰੋੜਾਂ ਦੀਆਂ ਬਿਲਡਿੰਗਾਂ ਬਣ ਲੈਣ ਦੋ, ਚਾਲੀ ਵਾਲੇ ਦੇ ਨਾਲ ਆਪਾਂ ਖੜ ਜਾਈਏ, ਉਹਨੂੰ ਵੀ ਰੋਕੋ ਨਾ।
ਮੈਂ ਦੱਸਤਾ ਜੀ, ਮੈਂ ਕਿਸੇ ਦੀ ਬਿਲਡਿੰਗ ਨਹੀਂ ਰੁਕਵਾਉਣ ਦੇ ਹੱਕ ਵਿੱਚ ਹੈਗਾ। ਮੇਰੇ ਨਜਾਇਜ਼ ਹੋਵੇ ਜਾਇਜ਼ ਹੋਵੇ ਭਾਜੀ, ਉਹ ਕਾਰਪੋਰੇਸ਼ਨ ਦਾ ਮੁੱਦਾ, ਮੇਰਾ ਮੁੱਦਾ ਨਹੀਂ ਹੈਗਾ।
ਚਾਹੇ ਉਹ ਨਜਾਇਜ਼ ਹੀ ਹੋਵੇ,
ਮੈਂ ਕੋਈ ਕਾਰਪੋਰੇਸ਼ਨ ਦੇ ਵਿੱਚ ਮੁਲਾਜ਼ਮ ਨਹੀਂ ਹੈਗਾ ਲੋਕਾਂ ਦੀ ਬਿਲਡਿੰਗਾਂ ਚੈੱਕ ਕਰਦਾ ਫਿਰਾਂ। ਮੈਂ ਲੋਕਾਂ ਦੇ ਹੱਕ ਲਈ ਖਲੋਣਾ, ਲੋਕਾਂ ਦੇ ਹੱਕ ਲਈ ਲੜਨਾ।
ਤੇ ਕੱਲ ਨੂੰ ਉਹਨਾਂ ਦੇ ਹੱਕ ਨਹੀਂ, ਕੱਲ ਨੂੰ ਉੱਥੇ ਐਨਕਰੋਚਮੈਂਟ ਹੋਏਗੀ ਨਜਾਇਜ਼, ਉਹ ਬਿਲਡਿੰਗ ਬਣਾ ਕੇ ਕਾਰਪੋਰੇਸ਼ਨ ਦਾ ਜਿਹੜਾ ਬਣਦਾ ਹੱਕ ਹੈ, ਖਜ਼ਾਨੇ 'ਚ ਪੈਸਾ ਜਾਣਾ ਚਾਹੀਦਾ, ਟੈਕਸ ਆਉਣਾ ਚਾਹੀਦਾ, ਰੈਵਨਿਊ ਆਉਣਾ ਚਾਹੀਦਾ, ਉਹ ਤਾਂ ਗਿਆ ਹੀ ਨਹੀਂ। ਫਿਰ ਤਾਂ ਕੌਂਸਲਰ ਖੁਦ ਹੀ ਪ੍ਰੋਟੈਕਟ ਕਰ ਰਹੇ ਹੈ।
ਭਾਜੀ ਮੈਂ ਦੱਸਤਾ ਰਿਹਾ ਨਾ ਭਾਜੀ, ਇਹਦੀ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਕਾਰਪੋਰੇਸ਼ਨ ਦੀ ਹੈ, ਮੇਰੀ ਨਹੀਂ ਹੈਗੀ। ਮੈਂ ਜਾ ਕੇ ਲੋਕਾਂ ਦੀ ਬਿਲਡਿੰਗਾਂ ਚੈੱਕ ਕਰਾਂ ਕਿ ਇਹਨਾਂ ਨੇ ਪਾਸ ਕਰਾਈਆਂ ਨਹੀਂ ਕਰਾਈਆਂ, ਇਹ ਤਾਂ ਭਾਜੀ ਕਾਰਪੋਰੇਸ਼ਨ ਮੁਲਾਜ਼ਮ ਚੈੱਕ ਕਰਨ ਜਿਹੜੇ ਸਰਕਾਰ ਕੋਲ ਤਨਖਾਹ ਲੈਂਦੇ ਨੇ, ਉਹ ਚੈੱਕ।
ਹਾਂ, ਤਾਂ ਤੁਸੀਂ ਕਹੋ ਨਾ ਕਿ ਮੇਰੇ ਏਰੀਏ 'ਚ ਨਜਾਇਜ਼ ਕੰਮ ਨਹੀਂ ਹੋਣਾ ਚਾਹੀਦਾ।
ਨਾ ਨਾ ਭਾਜੀ, ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਮੈਂ ਇਹ ਗੱਲ ਕਿਉਂ ਕਿਸੇ ਨੂੰ ਕਵਾਂ ਕਿ ਜਾਇਜ਼ ਹੈ ਨਜਾਇਜ਼ ਹੈ। ਇਹ ਮਿਊਨਸੀਪਲ ਕਾਰਪੋਰੇਸ਼ਨ ਦੇ ਜਿਹੜੇ ਇੰਸਪੈਕਟਰ ਹੈ, ਜਿਹੜੇ ਬਿਲਡਿੰਗ ਇੰਸਪੈਕਟਰ ਹੈ, ਜਿਹੜੇ ਏਟੀਪੀ ਹੈ, ਐਮਟੀਪੀ ਸਾਹਿਬ ਹੈ, ਕਮਿਸ਼ਨਰ ਸਾਹਿਬ ਹੈ, ਇਹ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਜਿਹੜੇ ਤਨਖਾਹ ਲੈ ਰਹੇ ਆ।
ਨਿਭਾਉਂਦੇ ਰਿਸਪੌਂਸਿਬਿਲਟੀ, ਨਿਭਾਉਂਦੇ ਰਿਸਪੌਂਸਿਬਿਲਟੀ।
ਭਾਜੀ ਇਹ ਅਗਲੇ ਜ਼ਿੰਮੇਵਾਰੀ ਹੈ, ਜਿਹੜੇ ਇਸ ਗੱਲ ਦੀ ਤਨਖਾਹ ਲੈਂਦੇ ਵੇ ਹੈ ਉਹ ਜ਼ਿੰਮੇਵਾਰੀ ਉਹ ਦੇਖਣ, ਮੇਰੀ ਰਿਸਪੌਂਸਿਬਿਲਟੀ ਨਹੀਂ ਹੈਗੀ। ਇਹ ਲੀਗਲ ਅਨਲੀਗਲ ਹੈ, ਮੇਰੀ ਰਿਸਪੌਂਸਿਬਿਲਟੀ ਇਸ ਗੱਲ ਦੀ ਨਹੀਂ ਹੈਗੀ। ਹਾਂ, ਮੈਂ ਕਹਾਂਗਾ ਕਿ ਜਿਹੜਾ ਬੰਦਾ ਰਿਸ਼ਵਤ ਮੰਗਦਾ, ਬਿਲਡਿੰਗ ਇੰਸਪੈਕਟਰ, ਕਾਰਪੋਰੇਸ਼ਨ ਮੁਲਾਜ਼ਮ, ਜੇ ਕੋਈ ਨਜਾਇਜ਼ ਤੰਗ ਕਰਦਾ ਤੇ ਅਸੀਂ ਉਹਦੀ ਨੌਕਰੀ ਖਾਣ ਤੱਕ ਜਾਵਾਂਗੇ ਜੀ, ਉੱਥੇ ਲਿਹਾਜ਼ ਨਹੀਂ ਕਰਾਂਗੇ।
ਬਿਲਕੁਲ।
ਠੀਕ ਹੈ। ਅਗਰ ਅ, ਇਸ ਏਰੀਏ ਦੀ ਮੈਂ ਸਭ ਤੋਂ ਵੱਡੀ ਸਮੱਸਿਆ ਦੀ ਗੱਲ ਕਰਾਂ, ਉਹ ਸੀਵਰੇਜ ਦੀ ਸਮੱਸਿਆ ਹੈਗੀ ਹੈ। ਇਸ ਪੂਰੇ ਏਰੀਏ ਨੂੰ ਲੈ ਕੇ ਲੋਕ ਜ਼ਿਆਦਾਤਰ ਇਹੀ ਸਮੱਸਿਆ ਲੈ ਕੇ ਆਉਂਦੇ ਜਾਂ ਲੈ ਕੇ ਆਉਂਦੇ ਆ ਸਟਰੀਟ ਲਾਈਟਸ ਨੂੰ। ਆਪਾਂ ਸੜਕਾਂ ਤੇ ਬਾਅਦ ਚ ਆ ਜਾਂਦੇ ਆ, ਤੁਹਾਡੇ ਉਹ ਦਾਅਵੇ ਦੇ ਉੱਤੇ ਗੱਲ ਕਰਾਂਗੇ। ਇਸ ਵਕਤ ਅਗਰ ਮੈਂ ਇਹ ਕਹਾਂ ਕਿ ਸੀਵਰੇਜ ਦੀ ਸਮੱਸਿਆ ਕਿੰਨੇ ਪਰਸੈਂਟ ਹੱਲ ਹੋਈ, ਚਾਹੇ ਉਹ ਹਾਲਾਤ ਵਿਗੜਨ ਕਾਰਨ ਸਮੱਸਿਆ ਆਈ ਜਾਂ ਕੋਈ ਵੀ ਕਾਰਨ ਰਹੇ, ਆਪਣੇ ਕੋਲ ਇੱਥੇ ਬੁੱਢਾ ਨਾਲਾ ਤੇ ਗੰਦਾ ਨਾਲਾ ਜਿਹੜਾ ਚੱਲਦਾ ਹੈਗਾ, ਉਹ ਓਵਰਫਲੋ ਹੁੰਦਾ, ਲੋਕ ਪਰੇਸ਼ਾਨ ਹੁੰਦੇ ਆ, ਉਹਦੀ ਸਮੱਸਿਆ ਦਾ ਕਿੰਨਾ ਕੁ ਹੱਲ ਹੋ ਪਾਇਆ?
ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪਿਛਲੇ ਕੁਝ ਦਿਨ ਪਹਿਲਾਂ ਸਾਡੇ ਏਰੀਏ 'ਚ ਨਾ ਸ਼ਗੁਨ ਪੈਲਸ ਦੇ ਕੋਲ ਜਿਹੜੀ ਵੱਡੀ ਚੌਵੀ ਛੱਤੀ ਦੀ ਲਾਈਨ ਸੀ, ਉਹ ਲਾਈਨ ਜਿਹੜੀ ਆ ਚੋਕ ਹੋ ਗਈ, ਬੰਦ ਹੋ ਗਈ, ਜਿਹਦੇ ਕਰਕੇ ਪਰੇਸ਼ਾਨੀ ਆ ਗਈ। ਨੀਅਰ ਅਬਾਊਟ ਚਾਰ ਵਜੇ ਦੇ ਕਰੀਬ ਉਹ ਲਾਈਨ ਬੰਦ ਹੋਈ ਹੋਣੀ ਹੈ। ਸਵਾ ਚਾਰ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਮੈਂ ਉੱਥੇ ਪਹੁੰਚ ਗਿਆ ਸੀ। ਪੰਦਰਾਂ ਮਿੰਟ ਬਾਅਦ ਅਸੀਂ ਕੁਰਸੀ ਉੱਥੇ ਡਾਹ ਲਈ ਸੀ। ਕਾਰਪੋਰੇਸ਼ਨ ਦੇ ਜਿੰਨੇ ਮੁਲਾਜ਼ਮ, ਪ੍ਰਸ਼ਾਸਨਿਕ ਅਧਿਕਾਰੀ, ਹਰ ਮੁਲਾਜ਼ਮ ਨੂੰ ਉੱਥੇ ਬੁਲਾ ਕੇ ਉਹਦਾ ਬਣਦਾ ਜੋ ਕੰਮ ਸੀ ਉਹਨਾਂ ਕੋਲ ਕਰਵਾਇਆ ਗਿਆ। ਮਾਨਯੋਗ ਸਾਡੇ ਕਮਿਸ਼ਨਰ ਅਦਿੱਤਿਆ ਡੈਚੇਵਾਲ ਜੀ, ਉਹਨਾਂ ਨੂੰ ਵੀ ਮੈਂ ਪੰਦਰਾਂ ਫੋਨ ਕਰਕੇ ਬੁਲਾਇਆ, ਝੂਠ ਕੋਈ ਨਹੀਂ, ਬੁਲਾ ਕੇ ਉਹਨਾਂ ਨੂੰ ਸਾਈਟ ਵਿਜ਼ਿਟ ਕਰਾਈ। ਜੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਕੋਲ ਕੰਮ ਲਿੱਤਾ ਗਿਆ ਕਿ ਭਾਈ ਆਪਣੀ ਜ਼ਿੰਮੇਵਾਰੀ ਨੂੰ ਤਰੀਕੇ ਨਾਲ ਨਿਭਾਓ, ਜੇ ਨਹੀਂ ਨਿਭਾਉਂਦੇ ਤੇ ਸਾਡੇ ਲਈ ਸੜਕਾਂ ਖੁੱਲ੍ਹੀਆਂ ਜੀ, ਅਸੀਂ ਬਹਿ ਜਾਵਾਂਗੇ, ਸਾਨੂੰ ਇਹ ਗੱਲ ਕਹਿਣ ਤੋਂ ਕੋਈ ਡਰ ਨਹੀਂ ਹੈਗਾ। ਤੇ ਜਦੋਂ ਤੱਕ ਉਹ ਸੀਵਰ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ, ਉਹ ਮੇਰੇ ਹਿਸਾਬ ਨਾਲ ਮਿਨੀਮਮ ਸਾਨੂੰ ਤੀਹ ਘੰਟੇ ਲੱਗ ਗਏ ਸੀ ਉਸ ਸਮੱਸਿਆ ਦਾ ਸਮਾਧਾਨ ਕਰਨ ਲਈ। ਤੀਹ ਘੰਟੇ ਰੈਗੂਲਰ ਮੈਂ ਘਰ ਨਹੀਂ ਆਇਆ ਸੀ, ਕੁਰਸੀ ਡਾਹ ਕੇ ਉੱਥੇ ਹੀ ਬੈਠਾ ਸੀ। ਰਾਤ ਨੂੰ ਅਸੀਂ ਉੱਥੇ ਹੀ ਸੁੱਤੇ ਸੀਗੇ। ਹਾਂ, ਮੇਰੇ ਨਾਲ ਸਾਡੇ ਐਮ ਐਲ ਏ ਸਾਹਿਬ ਪੱਪੀ ਜੀ, ਉਹ ਵੀ ਚਾਰ ਵਜੇ ਤੱਕ ਬੈਠੇ ਰਹੇ। ਮੇਰੇ ਵੱਡੇ ਭਾਈ ਸਾਹਿਬ ਗੋਰਾ ਜੀ ਸਵੇਰੇ ਪੰਜ ਵਜੇ ਤੱਕ ਉਹ ਵੀ ਉੱਥੇ ਬੈਠੇ ਰਹੇ। ਪਰ ਮੈਂ ਆਪਣੀ ਜ਼ਿੰਮੇਵਾਰੀ ਦਾ, ਡਿਊਟੀ ਦਾ ਪਾਬੰਦ ਸੀ। ਮੈਂ ਤੀਹ ਘੰਟੇ ਰੈਗੂਲਰ ਉੱਥੇ ਬੈਠਾ ਰਿਹਾ। ਨਾਲ ਸਾਡੇ ਐਕਸੀਅਨ ਬਲਜਿੰਦਰ ਸਿੰਘ ਜੀ, ਉਹ ਵੀ ਤੀਹ ਪੈਂਤੀ ਘੰਟੇ ਜਿੰਨਾ ਟਾਈਮ ਲੱਗਾ ਉਹ ਵੀ ਸਾਡੇ ਨਾਲ ਉੱਥੇ ਹੀ ਬੈਠੇ ਰਹੇ। ਉਹ ਵੀ ਘਰ ਮੈਂ ਉਹਨੂੰ ਨਹਾਉਣ ਨਹੀਂ ਜਾਣ ਦਿੱਤਾ। ਇਹ ਇੱਕ ਰਿਐਲਿਟੀ ਹੈ, ਅਸੀਂ ਆਪਣੇ ਕੰਮ ਦੇ ਪਾਬੰਦ ਆ। ਜੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਤੇ ਅਸੀਂ ਉਹਨਾਂ ਦੀ ਨੌਕਰੀ ਜਿਹੜੀ ਵਜਾਉਂਦੇ ਪਏ ਆ ਉਹ ਇਮਾਨਦਾਰੀ ਨਾਲ ਨਿਭਾਵਾਂਗੇ, ਕਿਉਂਕਿ ਮੈਨੂੰ ਸ਼ੌਂਕ ਹੈ ਸੇਵਾ ਦਾ। ਮੇਰੇ ਫਾਦਰ ਸਾਹਿਬ ਨੂੰ ਅੱਜ ਵੀਹ ਸਾਲ ਹੋ ਗਏ ਸੇਵਾ ਕਰਦੇ ਨੂੰ, ਤੇ ਅੱਗੋਂ ਵੀ ਮਾਲਕ ਸੁੱਖ ਰੱਖੇ, ਨਿਰੰਤਰ ਅਸੀਂ ਵਧੀਆ ਸੇਵਾ ਕਰਦੇ ਰਵਾਂਗੇ।
ਅੱਛਾ, ਇਹ ਜਿਹੜੀ ਸੇਵਾ ਹੈ, ਰਾਸ਼ਨ ਕਾਰਡ ਜਿਹੜੇ ਅ, ਪੀਲੇ ਕਾਰਡ ਜਾਂ ਨੀਲੇ ਕਾਰਡ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ, ਨੀਲੇ ਕਾਰਡ ਜਿਹੜੇ ਸਰਕਾਰ ਜਿਹੜੀ ਕਹਿ ਰਹੀ ਹੈ ਇਹਨੂੰ ਦੁਬਾਰਾ ਤੋਂ ਵੈਰੀਫਾਈ ਕਰਨਾ, ਉੱਥੇ ਪਹਿਰਾ ਕਿੱਦਾਂ ਦਿਓਗੇ? ਜੇ ਉਹ ਕੱਟੇ ਜਾਣਗੇ, ਉਹਦਾ ਹੱਲ ਕਿੱਦਾਂ ਕੱਢੋਗੇ?
ਮੈਂ ਦੱਸੀ ਤਾਂ ਜਾਨਾ ਪਿਆ ਜੀ, ਜਦੋਂ ਗੱਲ ਆ ਜਦੋਂ ਗੱਲ ਆ ਜਾਂਦੀ ਸਰਕਾਰ ਦੀ, ਸਰਕਾਰ ਨੇ ਪਹਿਲਾਂ ਵੀ ਨੀਲੇ ਕਾਰਡ ਜਿਹੜੇ ਕੱਟ ਤੇ, ਉਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਾਜੀ, ਸਰਕਾਰ ਨੇ ਚੰਡੀਗੜ੍ਹੋਂ ਹੀ ਕਾਰਡ ਕੱਟਤੇ, ਨੀਚੇ ਗਰਾਊਂਡ ਲੈਵਲ ਤੇ ਆ ਕੇ ਚੈੱਕ ਹੀ ਨਹੀਂ ਕੀਤਾ ਗਿਆ।
ਡਾਟਾ ਆਇਆ ਤੁਹਾਡੇ ਕੋਲ?
ਜਿਨ੍ਹਾਂ ਦੇ ਘਰ ਜਿਹੜੇ ਹੈਂਡੀਕੈਪ ਸੀ, ਜਿਹੜੇ ਵਿਧਵਾ ਲੇਡੀ ਸੀਗੀਆਂ, ਜਿਨ੍ਹਾਂ ਨੂੰ ਰਿਐਲਿਟੀ ਦੇ ਵਿੱਚ ਦਾਣੇ ਦੀ ਲੋੜ ਸੀ, ਕਣਕ ਦੀ ਲੋੜ ਸੀ, ਉਹਨੂੰ ਨਹੀਂ ਦਿੱਤੀ ਗਈ।
ਹਾਂ, ਇਹ ਮੈਂ ਕਹਿ ਸਕਦਾ ਦਾਅਵੇ ਨਾਲ ਕਿ ਮੇਰੇ ਏਰੀਏ ਦੇ ਵਿੱਚ ਜਾਂ ਮੇਰੇ ਲੱਗਦੇ ਏਰੀਏ ਵਿੱਚ ਜਿਹੜਾ ਸਾਡੇ ਕੋਲ ਆਇਆ ਹੋਵੇ, ਜਿੰਦਾ ਕਾਰਡ ਬਣਿਆ ਹੋਵੇ, ਉਹਨੂੰ ਕਣਕ ਨਾ ਮਿਲੀ ਹੋਵੇ ਇੱਕ ਵੀ ਬੰਦੇ ਨੂੰ, ਤੇ ਅਸੀਂ ਗੁਨਾਹਗਾਰ ਆ ਜੀ।
ਨਹੀਂ, ਉਹ ਠੀਕ ਹੈ, ਉਹ ਤੁਸੀਂ ਆਪਣੇ ਰਸੂਖ ਦੇ ਨਾਲ ਕੰਮ ਕਰਵਾਤਾ, ਪੱਕਾ ਇਲਾਜ ਤਾਂ ਨਹੀਂ ਨਾ ਸਿੰਮੂ ਜੀ, ਪੱਕਾ ਹੱਲ ਕੱਢਣਾ ਚਾਹੀਦਾ ਨਾ।
ਪੱਕਾ ਹੱਲ ਤਾਂ ਜਨਤਾ ਕਰ ਸਕਦੀ ਹੈ ਜੀ, ਜਨਤਾ ਦੀ ਆਵਾਜ਼ ਹੈ। ਜਨਤਾ ਜਿੰਦੀ ਸਰਕਾਰ ਬਣਾਏਗੀ ਤੇ ਉਹੀ ਹੱਲ ਕੱਢਣਗੇ। ਸਰਕਾਰ ਝਾੜੂ ਦੀ ਹੈ ਤੇ ਹੱਲ ਪੱਕਾ ਜਿਹੜਾ ਉਹ ਜਨਤਾ ਹੀ ਕਰ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਇਲਾਕੇ ਦੀ ਲੇਡੀਜ਼ ਹੈ, ਉਹਨਾਂ ਨੂੰ ਨਾਲ ਲੈ ਕੇ ਇਹਦੀ ਆਵਾਜ਼ ਵੀ ਚੱਕੀ ਜਾਏਗੀ। ਜਦੋਂ ਬੈਠਾਂਗੇ ਚੌਂਕਾਂ ਦੇ ਵਿੱਚ ਜਾ ਕੇ, ਉਦੋਂ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ, ਸਾਡੇ ਮੇਅਰ ਸਾਹਿਬ, ਸਾਡੇ ਸੀਐਮ ਸਾਹਿਬ, ਸਾਰਿਆਂ ਨੂੰ ਜਗਾਵਾਂਗੇ, ਭਾਈ ਨੀਂਦ ਤੋਂ ਉੱਠੋ, ਜੇ ਕੋਈ ਲੋੜਵੰਦ ਆ ਉਹਦੀ ਕਣਕ ਦਿਓ।
ਉਹ ਤਾਂ ਤੁਸੀਂ ਜਗਾਇਆ ਤੱਕ ਜੀ ਜ਼ੋਨ ਘੇਰ ਕੇ ਵੀ ਜਗਾਇਆ ਹੀ ਸੀਗਾ, ਜਿੱਥੇ ਖੁਦ ਜਾਖੜ ਸਾਹਿਬ ਆ ਕੇ ਇੱਕ ਆਡਿਟ ਕਰਾਉਣ ਦੀ ਧਮਕੀ ਦੇ ਕੇ ਗਏ ਸੀਗੇ। ਆਡਿਟ ਵਾਲਾ ਜਿਹੜਾ ਉਹ ਦਬਕਾ ਸੀਗਾ ਇੱਦਾਂ ਹੀ ਰਹਿ ਗਿਆ ਉਹ, ਹਨਾ, ਦਾਅਵਿਆਂ 'ਚ ਹੀ ਰਹਿ ਗਿਆ।
ਨਹੀਂ, ਉਹਦੇ ਲਈ ਆਡਿਟ ਲਈ ਸਪੈਸ਼ਲੀ ਚਿੱਠੀ ਲਿਖ ਕੇ ਸੈਂਟਰ ਗੌਰਮੈਂਟ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ ਹੈ ਜੀ।
ਕਿੰਨੇ ਭੇਜੀ ਹੈ ਜੀ?
ਇਹ ਸੈਂਟਰ ਸਰਕਾਰ ਵੱਲੋਂ ਜੀ। ਅਸੀਂ
ਮੈਂ ਮੈਂ ਸੈਂਟਰ ਸਰਕਾਰ ਵੱਲੋਂ, ਮੈਂ ਤੁਹਾਨੂੰ ਇਹ ਕਹਿ ਰਿਹਾ, ਜਾਖੜ ਸਾਹਿਬ ਨੇ ਦਬਕਾ ਮਾਰਿਆ ਸੀ।
ਜਾਖੜ ਸਾਹਿਬ ਨੇ ਹੀ ਕਿਹਾ ਸੀਗਾ, ਸਾਡੇ ਪੰਜਾਬ ਪ੍ਰਧਾਨ ਜੀ ਨੇ ਚਿੱਠੀ ਜਿਹੜੀ ਹੈ ਭੇਜੀ ਸੀਗੀ ਸਾਡੀ Ludhiana ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸਾਡੀ ਗੌਰਮੈਂਟ ਨੂੰ ਆਡਿਟ ਵਾਸਤੇ ਚਿੱਠੀ ਭੇਜੀ ਹੈ। ਉਹਦਾ ਜਵਾਬ ਜਿਹੜਾ ਉਹ ਸੈਂਟਰ ਸਰਕਾਰ ਨੂੰ ਦੇਣਗੇ।
ਜੱਸਾ ਜੀ, ਮਾਫ ਕਰਨਾ ਸਿੰਮੂ ਜੀ, ਮੈਨੂੰ ਇੱਕ ਚੀਜ਼ ਨਹੀਂ ਸਮਝ ਲੱਗੀ, ਜਾਖੜ ਸਾਹਿਬ ਆ ਕੇ ਦਬਕਾ ਮਾਰਦੇ ਆ ਕਿ ਇੱਥੇ ਅਸੀਂ ਧਰਨਾ ਲਗਾਇਆ, ਆਪਣੇ ਹੱਕ ਮੰਗ ਰਹੇ ਹਾਂ, ਅਸੀਂ ਜ਼ੋਨ ਡੀ ਆਪਣੇ ਧਰਨੇ ਦੇ ਇਸ ਲਈ ਬੈਠੇ ਹੋਏ ਹਾਂ ਕਿ ਲੋਕ ਪਰੇਸ਼ਾਨ ਹੋ ਰਹੇ ਆ। ਅੱਜ ਤੁਸੀਂ ਝੋਲੀ 'ਚ ਪਾਤੀ ਸੈਂਟਰ ਦੇ ਵੀ ਸੈਂਟਰ ਕੰਮ ਕਰੇ, ਮਤਲਬ ਸੈਂਟਰ ਤੋਂ ਦਬਾਅ ਪਾਓਗੇ ਪੰਜਾਬ ਸਰਕਾਰ ਦੇ ਉੱਤੇ?
ਕੰਮ ਨਾ ਕਰੇ। ਆਡਿਟ ਕਰਾਉਣ ਲਈ ਜਦੋਂ ਕੋਈ ਵੀ ਕੰਮ ਹੁੰਦਾ, ਆਡਿਟ ਕਿੱਦਾਂ ਹੋਏਗਾ? ਜੇ ਸੈਂਟਰ ਗੌਰਮੈਂਟ ਹਿਸਾਬ ਮੰਗੇਗੀ, ਪੰਜਾਬ ਸਰਕਾਰ ਨੂੰ ਦੇਣਾ ਪਏਗਾ ਨਾ।
ਨਹੀਂ, ਤੁਸੀਂ ਹਿਸਾਬ ਮੰਗੋ, ਤੁਸੀਂ ਕਾਉਂਸਲਰ ਹੋ, ਆਪਣੇ ਮੇਅਰ ਤੋਂ ਹਿਸਾਬ ਮੰਗੋ।
ਬਿਲਕੁਲ ਬਿਲਕੁਲ, ਮੇਅਰ ਕੋ ਤਾਂ ਹਿਸਾਬ ਮੰਗਣਾ ਹੀ ਮੰਗਣਾ ਵੈ। ਜਿਹੜੀ ਤੁਸੀਂ ਦਾਣਿਆਂ ਦੀ ਗੱਲ ਕਰਦੇ ਹੋ, ਕਾਰਡਾਂ ਦੀ ਗੱਲ ਕਰਦੇ ਹੋ, ਜਿਹੜੀ ਸੈਂਟਰ ਗੌਰਮੈਂਟ ਨੇ ਫੰਡ ਰਿਲੀਜ਼ ਕੀਤੇ ਸੀ ਪੰਜਾਬ ਸਰਕਾਰ ਨੂੰ, ਉਹਦੇ ਲਈ ਆਡਿਟ ਜਿਹੜਾ ਜਿੰਨੇ ਪੈਸੇ ਦਿੱਤੇ ਆ, ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਨੂੰ ਪੈਸਾ ਦਿੱਤਾ ਸੀ, ਤੇ ਪੰਜਾਬ ਸਰਕਾਰ ਕੋ ਜਵਾਬ ਜਿਹੜੀ ਆ ਸੈਂਟਰ ਸਰਕਾਰ ਹੀ ਮੰਗੇਗੀ ਨਾ। ਉਹਨਾਂ ਨੇ ਚਿੱਠੀ ਭੇਜ ਕੇ ਆਪਣਾ ਆਡਿਟ ਲਈ ਇਹਨਾਂ ਨੂੰ ਮੰਗਿਆ ਗਿਆ, ਉਹਦਾ ਜਵਾਬ ਪੰਜਾਬ ਸਰਕਾਰ ਵਾਪਸ ਸੈਂਟਰ ਸਰਕਾਰ ਨੂੰ ਦੇਗੀ।
ਬਿਲਕੁਲ, ਉਹਦਾ ਜਵਾਬ ਉਹ ਜਦੋਂ ਵੀ ਦੇਣਗੇ। ਫਿਰ ਇਹ ਦਾਅਵਾ, ਇਹ ਤਾਂ ਫਿਰ ਜਿਹੜੇ ਆਮ ਆਦਮੀ ਪਾਰਟੀ ਵਾਲੇ ਦਾਅਵਾ ਕਰਦੇ ਆ ਇੱਕ ਹਜ਼ਾਰ ਕਰੋੜ ਦੀ ਨਗਰ ਨਿਗਮ, ਉਹਦੇ ਤੋਂ ਤਾਂ ਮੋਹਰ ਲੱਗ ਗਈ। ਇੱਕ ਹਜ਼ਾਰ ਕਰੋੜ ਦੀ ਕਿਆ ਮੰਨਦੇ ਹੋ ਨਗਰ ਨਿਗਮ ਹੈਗੀ ਹੈ?
ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਲਿਫਾਫੇ ਦੇ ਵਿੱਚ ਖਾਲੀ ਹੈ, ਇਹ ਸਾਰੇ ਖੁੱਲ ਜਾਣੇ ਆ ਖੋਖਲੇ ਵਾਅਦੇ। ਜਿਹੜਾ ਇਹਨਾਂ ਨੇ ਗਿਆਰਾਂ ਸੌ ਰੁਪਈਆ ਦੇਤਾ, ਉਹ ਵੀ ਤੁਹਾਡੇ ਸਾਹਮਣੇ ਆ ਜਾਣਾ। ਜਿਹੜੀ ਬਿਜਲੀ ਫ੍ਰੀ ਦੇਤੀ, ਉਹ ਵੀ ਤੁਹਾਡੇ ਸਾਹਮਣੇ ਆ ਜਾਣਾ। ਜਿਹੜੇ ਵੀ ਇਹ ਹੁਣ ਨੀਲੇ ਕਾਰਡ ਜਿਹੜੇ ਤੁਸੀਂ ਗੱਲ ਕੀਤੀ ਹੈ, ਉਹ ਵੀ ਤੁਹਾਡੇ ਸਾਹਮਣੇ ਆ ਜਾਣੇ ਆਉਣ ਵਾਲੇ ਸਮੇਂ 'ਚ, ਕਿ ਜਿਹੜੇ ਜਿਹੜੇ ਸਰਕਾਰ ਦੇ ਵਾਅਦੇ ਹੈ, ਇਹ ਲੋਕਾਂ ਨੇ ਜਵਾਬ ਦੇ ਦੇਣਾ। ਲੋਕਾਂ ਦੀ ਕਚਹਿਰੀ ਬਹੁਤ ਵੱਡੀ ਹੈ, ਉਹ ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਜਵਾਬ ਲੋਕਾਂ ਨੇ ਹੀ ਦੇ ਦੇਣਾ। ਸਾਡੀ ਤਾਂ ਲੋੜ ਬਾਅਦ ਚੋਂ ਪੈਣੀ ਹੈ। ਜਨਤਾ ਤਾਂ ਉਡੀਕ ਰਹੀ ਹੈ ਇਲੈਕਸ਼ਨ ਆਉਣ, ਉਹ ਸਮਾਂ ਉਡੀਕ ਰਹੀ ਹੈ ਕਿ ਇਹ ਜਿਹੜੇ ਪੰਜ ਸਾਲ ਹੈ ਜਲਦੀ ਜਲਦੀ ਪੂਰੇ ਹੋ ਜਾਣ।
ਅੱਛਾ, ਕੀ ਮਤਲਬ ਤੁਸੀਂ ਕੀ ਸਮਝਦੇ ਹੋ ਕਿ ਬੀਜੇਪੀ ਸੈਕੰਡ ਲਾਰਜੈਸਟ ਪਾਰਟੀ ਬਣ ਕੇ ਆ ਰਹੀ ਹੈ ਪੰਜਾਬ ਦੇ ਅੰਦਰ?
ਸੈਕਿੰਡ ਮੈਂ ਕਹਿ ਰਿਹਾ ਫਸਟ ਜੀ।
ਕਿਹਨੂੰ ਪਿੱਛੇ ਛੱਡ ਰਹੇ ਹੋ, ਕਾਂਗਰਸ ਨੂੰ ਕਿ ਆਮ ਨੂੰ?
ਦੋਨੋਂ ਹੀ ਭਾਜੀ, ਜੇ ਫਸਟ ਆਏਗੀ ਤਾਂ ਸਾਰੀਆਂ ਹੀ ਪਾਰਟੀਆਂ ਪਿੱਛੇ ਜਾਣ ਪਿੱਛੇ ਜਾਣਗੀਆਂ।
ਨਹੀਂ, ਪਿੱਛੇ ਕਿਹਨੂੰ ਛੱਡ ਰਹੇ ਹੋ, ਸੈਕੰਡ ਕਿਹਨੂੰ ਮੰਨਦੇ
ਸੈਕਿੰਡ ਭਾਜੀ ਮੰਨਣ ਲਈ ਗੱਲ ਹੀ ਨਹੀਂ ਰਹਿਣੀ ਜੀ। ਇਹਨਾਂ ਦੀ ਜਿਹੜੀ ਜੇ ਆਪਾਂ ਗੱਲ ਕਰੀਏ ਕਾਂਗਰਸ ਪਾਰਟੀ ਦੀ, ਉਹਨਾਂ ਦੀ ਆਪਸੀ ਫੁੱਟ ਨਹੀਂ ਮਾਨਦੀ। ਜੇ ਗੱਲ ਕਰੀਏ ਜਿਹੜੀ ਮੌਜੂਦਾ ਸਰਕਾਰ ਸਾਡੀ ਝਾੜੂ ਸਰਕਾਰ ਦੀ, ਉਹ ਰਿਐਲਿਟੀ ਦੇ ਵਿੱਚ ਉਹ ਪਬਲਿਕ ਦੇ ਮਨੋਂ ਹੀ ਉਤਰ ਚੁੱਕੀ ਹੋਈ ਆ।
ਚਲੋ ਠੀਕ ਹੈ, ਹੁਣ ਗੱਲ ਕਰ ਲੈਂਦੇ ਆ ਜਿਹੜੇ ਇਹਨਾਂ ਨੇ ਦਬਦਬੇ ਦੀ ਗੱਲ ਕੀਤੀ ਸੀਗੀ ਕਿ ਸਾਡਾ ਸਿੱਕਾ ਚੱਲਦਾ ਹੈ ਔਰ ਸਿੱਕਾ ਇੱਦਾਂ ਚੱਲਦਾ ਕਿ ਅਸੀਂ ਕੋਈ ਵੀ ਕੰਮ ਕਰਵਾ ਲਾਂਗੇ। ਇੱਕ ਹਜ਼ਾਰ ਕਰੋੜ ਦੀ ਨਗਰ ਨਿਗਮ ਹੈ, ਸੜਕਾਂ ਦਾ ਹਾਲ ਕੀ ਹੈ?
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਾਡਾ ਸਿੱਕਾ ਨਹੀਂ ਚੱਲਦਾ। ਪਹਿਲਾਂ ਉਸ ਮਾਲਕ ਦੇ ਸ਼ੁਕਰਗੁਜ਼ਾਰ ਹਾਂ। ਸਿੱਕਾ ਸਾਡਾ ਤਾਂ ਚੱਲਦਾ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਵੀਰ ਇਹ ਮੇਰੇ ਨਾਲ ਹੈ, ਮੇਰਾ ਏਰੀਆ ਮੇਰੇ ਨਾਲ ਹੈ।
ਇਹੀ ਏਰੀਆ ਟੁੱਟੀਆਂ ਹੋਈਆਂ ਸੜਕਾਂ ਤੋਂ ਨਿਕਲਦਾ, ਇਹੀ ਏਰੀਆ ਰੋਜ਼ ਟੋਇਆਂ 'ਚ ਗਿਰ ਗਿਰ ਕੇ ਸੱਟਾਂ ਖਾ ਰਿਹਾ।
ਹਾਂ, ਜਿਹੜਾ ਮੇਰਾ ਵਾਰਡ ਹੈ ਨਾ, ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਵਾਰਡ 'ਚ ਜਾ ਕੇ ਗਰਾਊਂਡ ਲੈਵਲ 'ਤੇ ਚੈੱਕ ਕਰੋ। ਮੈਂ ਕਾਫੀ ਹੱਦ ਤੱਕ ਰਿਪੇਅਰ ਜਿਹੜੀ ਆ ਉਹ ਕਰਾਉਂਦਾ ਰਹਿੰਦਾ। ਜਿੱਥੇ ਰਹਿ ਜਾਂਦੀ ਹੈ ਬਾਈ ਚਾਂਸ ਕਾਰਪੋਰੇਸ਼ਨ ਵੱਲੋਂ ਨਾ ਹੋਵੇ, ਫਿਰ ਵੀ ਅਸੀਂ ਆਪਣੇ ਕੋਲੋਂ ਪੈਸੇ ਕਰਕੇ ਰਲ ਕੇ ਅਸੀਂ ਭਰਾ ਸਾਰੇ ਕੋਲੋਂ ਕਰਾ ਲਈਦੀ ਹੈ। ਜਦੋਂ ਸਫਾਈ ਵਿਵਸਥਾ ਬਰਸਾਤਾਂ ਦੀ ਗੱਲ ਆਈ ਸੀ, ਉਦੋਂ ਵੀ ਜੇ ਕੋਈ ਡਿਊਟੀ ਵਿੱਚ ਸਾਡੇ ਵੱਲੋਂ ਕਮੀ ਰਹਿ ਗਈ ਹੋਵੇ, ਮਤਲਬ ਕਾਰਪੋਰੇਸ਼ਨ ਵੱਲੋਂ, ਤੇ ਅਸੀਂ ਰਲ ਕੇ ਭਰਾਵਾਂ ਨੇ ਪ੍ਰਾਈਵੇਟ ਆਪਣੀਆਂ ਗੱਡੀਆਂ ਲਾ ਕੇ ਅਸੀਂ ਉਹਦਾ ਹੱਲ ਕੱਢ ਲਿਆ ਸੀ। ਅੱਜ ਵੀ ਜੇ ਸਾਡੇ ਏਰੀਏ 'ਚ ਜਾਓਗੇ ਰਾਤ ਨੂੰ, ਅਸੀਂ ਰੋਜ਼ ਰਾਤ ਨੂੰ ਹਰ ਏਰੀਏ ਦੀ ਸਫਾਈ ਕਰਾਈ ਦੀ ਹੈ। ਸੀਵਰ ਦੀ ਸਫਾਈ ਜਿਹੜੀ ਆ ਉਹ ਸ਼ੁਰੂ ਕਰਾ ਦਿੱਤੀ ਗਈ ਹੈ। ਫਿਰ ਜਿਵੇਂ ਲੋਕੀ ਦੀਵਾਲੀ ਨੂੰ ਆਪਣੇ ਘਰਾਂ ਦੀ ਸਫਾਈਆਂ ਕਰਾਉਂਦੇ ਆ, ਅਸੀਂ ਆਪਣੇ ਵਾਰਡ ਦੀ ਸਫਾਈ ਕਰਾਵਾਂਗੇ। ਕੱਲੀ ਕੱਲੀ ਗਲੀ ਦੀਵਾਲੀ ਤੋਂ ਪਹਿਲਾਂ ਸਾਡੇ ਏਰੀਏ ਵਿੱਚ ਸਾਫ਼ ਸੁਥਰੀ ਤੇ ਰਿਪੇਅਰ ਨਵੀਂ ਬਣਨ ਨੂੰ ਜ਼ਰੂਰ ਟਾਈਮ ਲੱਗਦਾ, ਰਿਪੇਅਰ ਮੈਂ ਜ਼ਰੂਰ ਕਰਾਵਾਂਗਾ ਜੀ।
ਅੱਛਾ, ਥੋੜਾ ਜਿਹਾ ਕੰਟਰੋਵਰਸ਼ੀਅਲ ਸਵਾਲ ਹੈ, ਵੈਸੇ ਦੋ ਭਰਾ ਹੋ ਤੁਸੀਂ, ਤਾਂ ਨਹੀਂ ਕਿਤੇ ਉਹ ਜਿਹੜੇ ਸਫਾਈ ਕਰਮਚਾਰੀਆਂ ਦੀ ਲੋਕ ਇਲਜ਼ਾਮ ਲਾ ਦਿੰਦੇ ਨਾ ਕਿ ਦਸ ਸਫਾਈ ਕਰਮਚਾਰੀ ਲਿਖ ਤੇ ਕੰਮ ਕਰਦੇ ਆ ਤਿੰਨ, ਬਾਕੀ ਸੱਤ ਦੀ ਆਉਣ ਦਿਓ?
ਨਹੀਂ, ਇਹ ਰਿਐਲਿਟੀ ਹੈ ਜੀ। ਜਿਹੜੇ ਨਵੇਂ ਸਾਨੂੰ ਮੇਰੇ ਵਾਰਡ ਦੇ ਵਿੱਚ ਉਨਾਸੀ ਨੰਬਰ ਵਾਰਡ 'ਚ ਦਸ ਸਫਾਈ ਕਰਮਚਾਰੀ ਨਵੇਂ ਮਿਲੇ ਆ ਜੀ, ਜਿਨ੍ਹਾਂ ਵਿੱਚੋਂ ਚਾਰ ਕੰਮ ਕਰ ਰਹੇ ਆ, ਛੇ ਕਰਮਚਾਰੀ ਹਲੇ ਤੱਕ ਲਾਪਤਾ ਹੈ, ਜਿੰਦੇ ਬਾਰੇ ਪਤਾ ਹੀ ਨਹੀਂ ਹੈਗਾ। ਉਹਦੇ ਲਈ ਮਾਨਯੋਗ ਸਾਡੇ ਜ਼ੋਨਲ ਕਮਿਸ਼ਨਰ ਸਾਡੇ ਨੀਰਜ ਜੈਨ ਜੀ, ਉਹਨਾਂ ਦੀ ਨੌਲੇਜ 'ਚ ਹੈ। ਸਾਡੇ ਡੋਗਰਾ ਸਾਹਿਬ ਚੀਫ ਸੈਂਟਰੀ ਇੰਸਪੈਕਟਰ, ਉਹਨਾਂ ਦੀ ਨੌਲੇਜ 'ਚ ਹੈ। ਸਾਡੇ ਕਮਿਸ਼ਨਰ ਅਦਿੱਤਿਆ ਡੈਚੇਵਾਲ ਜੀ, ਉਹਨਾਂ ਦੀ ਨੌਲੇਜ ਵਿੱਚ ਹੈ। ਇਹ ਤਿੰਨਾਂ ਦੀ ਨੌਲੇਜ ਵਿੱਚ ਹੈ। ਜਿਹੜੇ ਸਾਡੇ ਛੇ ਸਫਾਈ ਕਰਮਚਾਰੀ ਹੈ ਉਹ ਨਹੀਂ ਆ ਰਹੇ, ਅਸੀਂ ਲਿਖ ਕੇ ਉਹਨਾਂ ਨੂੰ ਰਿਟਰਨ ਦੇ ਚੁੱਕੇ ਆ ਜੀ।
ਸੈਲਰੀ ਕਿਹਦੀ ਜੇਬ 'ਚ ਜਾਂਦੀ ਹੈ?
ਹਾਂਜੀ, ਨੈਚੁਰਲੀ ਗੱਲ ਹੈ ਜੀ, ਸੈਲਰੀ ਤਾਂ ਫਿਰ ਮੰਤਰੀ ਸੰਤਰੀ ਸਰਕਾਰਾਂ ਦੀ ਜੇਬ 'ਚ ਹੀ ਜਾਣੀ ਹੈ।
ਸੈਲਰੀ ਕਿਹਦੀ ਜੇਬ 'ਚ ਜਾਂਦੀ ਹੈ?
ਹਲੇ ਸੈਲਰੀ ਬਣੀ ਜਾਂ ਨਹੀਂ ਬਣੀ, ਉਹਦੇ ਲਈ ਕਿਹਾ ਸੀ, ਪਰ ਹਲੇ ਉਹਦਾ ਕੋਈ ਰਿਸਪੌਂਸ ਨਹੀਂ ਆਇਆ, ਸੈਲਰੀ ਬਣੀ ਜਾਂ ਨਹੀਂ ਬਣੀ।
ਆਪਣੀ ਜੇਬ 'ਚ ਕੁਛ ਆਉਂਦਾ?
ਜੇ ਆਂਦਾ ਹੁੰਦਾ ਭਾਜੀ ਤੇ ਮੈਂ ਡੀ ਠੋਕ ਕੇ ਗੱਲ ਨਹੀਂ ਕਹਿਣੀ ਸੀਗੀ। ਦੇਖੋ, ਬਾਕੀ ਮਾਲਕ ਨੇ ਪਹਿਲਾਂ ਹੀ ਸਾਨੂੰ ਬਹੁਤ ਕੁਝ ਦਿੱਤਾ ਹੋਇਆ।
ਦਾਤੇ ਦੀ ਬਹੁਤ ਦਇਆ ਜੀ, ਚੰਗੀ ਰੋਟੀ ਖਾ ਕੇ ਸੋਈਦਾ। ਮੈਂ ਤਾਂ ਇੱਥੇ ਬਹਿ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਖੁੱਲ੍ਹ ਕੇ ਕਹਿੰਦਾ ਜੀ, ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਸਾਡੇ ਏਰੀਏ ਵਿੱਚ ਜਾ ਕੇ ਕਿਸੇ ਨੂੰ ਵੀ ਸਿਰਫ ਇੱਕ ਵਾਰੀ ਸਾਡਾ ਨਾਂ ਲੈ ਦੇਣਾ ਕਿ ਮੈਂ ਜੱਸੇ ਪਰਿਵਾਰ 'ਚ ਪੁੱਛਣ ਆਇਆ, ਚੰਗਾ ਜਾਂ ਮਾੜਾ ਉਹ ਸਾਡਾ ਰੱਬ ਜਾਣਦਾ, ਆਪੇ ਲੋਕੀ ਜਵਾਬ ਦੇ ਦੇਣਗੇ। ਬਾਈ ਸੌ ਵੋਟ ਤੋਂ ਜਿੱਤਿਆ ਜੀ, ਉਹ ਮੈਂ ਨਹੀਂ ਜਿੱਤਿਆ, ਉਸ ਮਾਲਕ ਨੇ ਜਿਤਾਇਆ ਜੀ। ਸਾਡੀ ਪਬਲਿਕ, ਸਾਡੇ ਭੈਣ ਭਰਾਵਾਂ ਨੇ ਵੋਟਾਂ ਪਾਈਆਂ ਤੇ ਤਾਂ ਜਿੱਤਿਆ ਵਾਂ। ਸਾਡੇ ਝਾੜੂ ਜਿਹੜੇ ਸਾਡੇ ਓਪੋਜੀਸ਼ਨ ਪਾਰਟੀ ਸੀਗੀ, ਕਾਂਗਰਸ, ਦੋਨਾਂ ਦੀ ਜ਼ਮਾਨਤ ਜ਼ਬਤ ਹੋਈ ਇਸ ਵਾਰਡ ਦੇ ਵਿੱਚੋਂ। ਤੀਸਰੀ ਵਾਰੀ ਅਸੀਂ ਕਾਉਂਸਲਰ ਬਣੇ ਆ। ਇਹ ਮੇਰੇ ਫਾਦਰ ਸਾਹਿਬ ਦਾ ਬੂਟਾ ਲਾਇਆ ਹੋਇਆ, ਜਿਹੜਾ ਅੱਜ ਵੱਡੇ ਵਿਸ਼ਾਲ ਪੇੜ ਦਾ ਰੂਪ ਧਾਰਨ ਕਰ ਚੁੱਕਾ ਹੈ। ਤੇ ਅੱਜ ਅਸੀਂ ਆਪਣੇ ਏਰੀਏ ਨੂੰ ਕਹਿੰਦੇ ਇਹਦੀ ਛਾਂ ਮੰਨੋ, ਇਹਦੇ ਜਿਹੜੇ ਫਲ ਬੂਟੇ, ਜਿਹੜੇ ਪੇੜ, ਉਹਨਾਂ ਨੇ ਪਾਣੀ ਦੇ ਕੇ ਸਿੰਚਾਈ ਕਰਕੇ ਐਡਾ ਵੱਡਾ ਪੇੜ ਬਣਾਇਆ। ਅੱਜ ਉਹਦੀ ਛਾਂ ਅਸੀਂ ਇਲਾਕਾ ਨਿਵਾਸੀਆਂ ਨੂੰ ਦੇਣ ਦੀ ਕੋਸ਼ਿਸ਼ ਪੂਰੀ ਕਰੀਦੀ ਹੈ ਜੀ।
ਅੱਛਾ, ਤੁਹਾਡੇ ਅਗਰ ਮੈਂ ਤੁਹਾਡੀ ਕੰਸਟੀਚੁਐਂਸੀ ਦੀ ਗੱਲ ਕਰ ਲਾਂ, ਹੁਣ ਵਿਧਾਇਕ ਤੇ ਆਰੋਪ ਲੱਗੇ, ਤੁਹਾਡੇ ਆਪਣੇ ਕੰਸਟੀਚੁਐਂਸੀ ਦੇ ਵਿਧਾਇਕ ਤੇ ਆਰੋਪ ਲੱਗੇ, ਦ੍ਰੇਸੀ ਮੇਲੇ ਨੂੰ ਲੈ ਕੇ ਲੱਗੇ, ਕੀ ਲੱਗਦਾ ਕਿੱਧਰ ਖੜੇ ਹੋ?
ਦੇਖੋ, ਮੈਂ ਤਾਂ ਇੱਕ ਪੰਜਾਬੀ ਹੋਣ ਦੇ ਨਾਤੇ ਤੇ ਹਿੰਦੂ ਮੇਰੇ ਵੀਰ, ਮੇਰੇ ਭਰਾ, ਮੇਰੇ ਵੱਡੇ ਵੀਰ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਚਾਹੇ ਉਹ ਕਾਂਗਰਸ ਪਾਰਟੀ ਸੀ, ਚਾਹੇ ਉਹ ਝਾੜੂ ਪਾਰਟੀ ਸੀ, ਚਾਹੇ ਉਹ ਬੀਜੇਪੀ ਪਾਰਟੀ ਸੀ, ਚਾਹੇ ਉਹ ਠੇਕੇਦਾਰ ਸੀਗਾ, ਚਾਹੇ ਉਹ ਕੋਈ ਵੀ ਨੁਮਾਇੰਦਾ ਸੀਗਾ, ਚਾਹੇ ਉਹ ਸਾਡੇ ਸਿੱਖ ਵੀਰ ਸੀ, ਸ਼੍ਰੀ ਰਾਮ ਸਾਡੇ ਭਗਵਾਨ ਹੈ, ਸਾਡੇ ਰੱਬ ਹੈ, ਉਹਦੇ ਨਾਂ ਦੇ ਉੱਤੇ ਸਿਆਸਤ ਬਿਲਕੁਲ ਨਹੀਂ ਚਾਹੀਦੀ। ਇਸ ਗੱਲ ਦੇ ਮੈਂ ਬਿਲਕੁਲ ਵਰਖਲਾਫ ਹਾਂ ਕਿ ਪ੍ਰਭੂ ਰਾਮ ਦੇ ਡੋਲੇ ਨੂੰ ਨਹੀਂ ਰੋਕਣਾ ਚਾਹੀਦਾ ਸੀ, ਉਹਨਾਂ ਨੂੰ ਉਹਦੇ ਸਥਾਨ ਤੇ ਜਾਣਾ ਚਾਹੀਦਾ ਸੀ। ਉਹਦੇ ਵਿੱਚ ਬਿਲਕੁਲ ਸਿਆਸਤ ਨਹੀਂ ਹੋਣੀ ਚਾਹੀਦੀ ਸੀ। ਜਿੰਨੇ ਵੀ ਉਹਦੇ ਵਿੱਚ ਸਿਆਸਤ ਕੀਤੀ, ਉਹਦਾ ਵਾਕਈ ਕੋ ਕੱਖ ਨਹੀਂ ਰਹਿਣਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਆਪਾਂ ਕਹਿ ਲੈਂਦੇ ਹਾਂ ਮੈਂ ਸਨਾਤਨੀ ਆ, ਮੈਂ ਉਸ ਧਰਮ ਤੋਂ ਬਿਲੋਂਗ ਕਰਦਾ। ਪ੍ਰਭੂ ਰਾਮ ਸਾਡਾ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਤਿਉਹਾਰ ਜਿਹੜਾ ਉਹ ਦੀਵਾਲੀ ਦਾ ਹੈ। ਦੀਵਾਲੀ ਸਭ ਤੋਂ ਵੱਡਾ ਸਾਡਾ ਤਿਉਹਾਰ ਹੈ, ਜਿਹਦੇ ਵਿੱਚ ਰਾਮ ਜੀ ਜਦੋਂ ਅਯੋਧਿਆ ਤੋਂ ਅਯੋਧਿਆ ਵਾਪਸ ਆਉਂਦੇ ਆ, ਅਸੀਂ ਦੀਪਮਾਲਾ ਨਾਲ ਉਹਨਾਂ ਦਾ ਸਵਾਗਤ ਕਰਦੇ ਹਾਂ। ਇਸ ਤੋਂ ਵੱਡਾ ਸਾਡੇ ਭਾਰਤ ਹਿੰਦੁਸਤਾਨ ਦੇ ਵਿੱਚ ਕੋਈ ਤਿਉਹਾਰ ਨਹੀਂ ਹੈਗਾ। ਤੇ ਜਿੰਨੇ ਇਸ ਮੁੱਦੇ ਦੇ ਉੱਤੇ ਸਿਆਸਤ ਕੀਤੀ ਹੈ, ਤੇ ਮੈਂ ਵੀ ਕਹਾਂਗਾ ਰੱਬ ਉਹਨੂੰ ਮਾਫ ਨਹੀਂ ਕਰੇਗਾ। ਤੇ ਇਹ ਰੱਬ ਦੇਖ ਰਿਹਾ, ਇਹਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ, ਉਹ ਮਾਲਕ ਜਾਣਦਾ। ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ, ਕਿਉਂਕਿ ਇਹ ਪ੍ਰਮਾਤਮਾ ਦਾ ਕੰਮ ਸੀ। ਇਹਦੇ ਵਿੱਚ ਅਸੀਂ ਕੋਈ ਵੀ ਸਿਆਸਤ ਕਰਨੀ ਪਸੰਦ ਨਹੀਂ ਕਰਾਂਗੇ। ਰਹਿ ਗਈ ਗੱਲ ਸਿਆਸਤ ਦੀ, ਮੁੱਦਿਆਂ ਦੀ ਗੱਲ, ਸੜਕਾਂ, ਗਲੀਆਂ, ਨਾਲੀਆਂ ਦੀ, ਸਿਵਲ ਹਸਪੀਟਲ ਦੀ, ਜਾਂ ਆਪਾਂ ਕਹੀਏ ਜਿਹੜੇ ਆ ਇਹਨਾਂ ਨੇ ਹੈਲਥ ਕਲੀਨਿਕ ਖੋਲ੍ਹੀਆਂ ਹੋਈਆਂ ਹੁੰਦੀਆਂ, ਜਾਂ ਕਾਰਪੋਰੇਸ਼ਨ ਦੀ, ਇਹਦੇ ਬਾਰੇ ਸੌ ਸਵਾਲ ਪੁੱਛੋਗੇ ਸੌ ਜਵਾਬ ਹੈ ਮੇਰੇ ਕੋਲੋਂ। ਪਰ ਧਰਮ ਦੇ ਮੁੱਦੇ ਤੇ ਬਿਲਕੁਲ ਅਸੀਂ ਕਿਸੇ ਵੀ ਕੰਟਰੋਵਰਸੀ 'ਚ ਨਹੀਂ ਫਸਾਂਗੇ। ਮੈਂ ਬਾਰ-ਬਾਰ ਹਰ ਪੋਲੀਟੀਸ਼ਨ ਨੂੰ ਇਹ ਗੱਲ ਕਵਾਂਗਾ, ਆਪਣੇ ਅੰਦਰ ਝਾਤੀ ਮਾਰੋ, ਰੱਬ ਦੇ ਨਾਂ ਤੇ ਸਿਆਸਤ ਨਾ ਕਰੋ। ਸਿਆਸਤ ਦੇ ਬਹੁਤ ਮੁੱਦੇ ਆ, ਉਹਦੇ ਤੇ ਜ਼ਰੂਰ ਕਰੋ, ਚਾਹੇ ਉਹ ਕੋਈ ਵੀ ਪਾਰਟੀ ਦਾ ਹੋਵੇ।
ਬਿਲਕੁਲ, ਆਖਰੀ ਸਵਾਲ ਪੁੱਛ ਲੈਂਦੇ ਆ ਸਿੰਮੂ ਜੀ ਨੂੰ, ਔਰ ਬਣਦਾ ਵੀ ਇਹ ਸਵਾਲ, ਦੋਨੋਂ ਭਰਾ ਨੇ ਔਰ ਇਹਨਾਂ ਦੀ ਅਗਰ ਮੈਂ ਕਹਾਂ ਫਾਦਰ ਸਾਹਿਬ ਦੀ ਇਸ ਏਰੀਏ ਨੂੰ ਦੇਣ ਬਹੁਤ ਹੈ। ਤੁਹਾਡੇ ਪਰਿਵਾਰ ਚੋਂ ਸਤਾਈ ਦੇ ਵਿੱਚ ਐਮਐਲਏ ਦੀ ਟਿਕਟ ਦਾ ਦਾਅਵੇਦਾਰ ਕੌਣ ਹੈ?
ਦੇਖੋ, ਪੂਰੀ ਕੋਸ਼ਿਸ਼ ਕਰਾਂਗੇ, ਠੋਕ ਵਜਾ ਕੇ ਕੋਸ਼ਿਸ਼ ਕਰਾਂਗੇ, ਫਾਰਮ ਭਰਾਂਗੇ, ਪਾਰਟੀ ਟਿਕਟ ਦੇਗੀ ਤੇ ਇਲੈਕਸ਼ਨ ਵੀ ਲੜਾਂਗੇ, ਬਾਕੀ ਫਿਰ ਉਹ ਮਾਲਕ ਹੱਥ।
ਦਾਅਵੇਦਾਰ ਕੌਣ ਹੈ? ਤੁਸੀਂ ਜਾਂ ਤੁਹਾਡਾ ਭਰਾ?
ਦਾਅਵੇ ਵੱਡੇ ਭਾਈ ਸਾਹਿਬ ਜੀ ਮੇਰੇ ਗੌਰਵਜੀਤ ਸਿੰਘ ਗੋਰਾ ਜੀ।
ਤੁਸੀਂ ਨਹੀਂ?
ਨਹੀਂ ਨਹੀਂ, ਵੱਡਾ ਸਾਡੇ ਤੋਂ, ਤੇ ਮਾਲਕ ਉਹਨੂੰ ਤਰੱਕੀ ਦੇਵੇ, ਤੇ ਅਸੀਂ ਤਾਂ ਇਹੀ ਕਵਾਂਗੇ ਵੱਡੇ ਭਾਈ ਸਾਹਿਬ ਇਲੈਕਸ਼ਨ ਲੜਨ ਸਾਡੇ, ਅਸੀਂ ਖੁੱਲ੍ਹ ਕੇ ਫਿਰ ਸੇਵਾ ਕਰਾਂਗੇ ਜੀ ਤੇ ਪਾਰਟੀ ਦੀ ਟਿਕਟ ਭਰਾਂਗੇ। ਬਾਕੀ ਜੇ ਪਾਰਟੀ ਨੇ ਸਾਨੂੰ ਸੇਵਾ ਬਖਸ਼ੀ ਤੇ ਜ਼ਰੂਰ ਇਲੈਕਸ਼ਨ ਲੜਾਂਗੇ ਜੀ।
ਵਾਰਡ ਨੰਬਰ ਉਨਾਸੀ ਦੇ ਵਿੱਚ ਮੌਜੂਦ ਆ, ਪਬਲਿਕ ਵਿਊ ਲਈ ਇੱਥੇ ਪਹੁੰਚੇ ਹੈਗੇ ਆ ਔਰ ਖਾਸ ਕਰਕੇ ਸਿਮਰਨਜੀਤ ਸਿੰਘ ਸਿੰਮੂ ਹੁਣਾਂ ਦੇ ਕੰਮ ਨੂੰ ਲੈ ਕੇ ਚਰਚਾ ਹੋ ਰਹੀ ਹੈਗੀ ਹੈ। ਬਹੁਤ ਪ੍ਰੋਬਲਮ ਆਈ ਸੀਗੀ ਵਾਰਡ ਨੰਬਰ ਉਨਾਸੀ ਨੂੰ ਜਦੋਂ ਪਾਣੀ ਦੀ ਦਿੱਕਤ ਆਈ, ਸੀਵਰੇਜ ਬਹੁਤ ਜ਼ਿਆਦਾ ਚੌਕ ਹੋਏ। ਹੁਣ ਹਾਲਾਤ ਕੀ ਹੈ? ਸਹੀ ਇਮਾਨਦਾਰੀ ਨਾਲ ਕਿਆ ਵਾਕਈ ਹੱਲ ਨਿਕਲਿਆ?
ਮੈਂ ਤੁਹਾਡਾ Ludhiana Live ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਏਰੀਏ ਦੇ ਵਿੱਚ ਦੋ ਸਾਡੇ ਦਬੰਗ ਲੀਡਰ ਗੌਰਵਜੀਤ ਗੋਰਾ ਜੀ ਔਰ ਸਿੰਮੂ ਜੀ, ਸਾਡੇ ਸੀਵਰ ਦੀ ਪ੍ਰੋਬਲਮ ਆਈ, ਮਗਰ ਦੋਨੇ ਭਰਾਵਾਂ ਦੀ ਇੱਕ ਤਾਰੀਫ ਮੈਂ ਆਪਣੇ ਮੂੰਹੋਂ ਕਰਦਾ ਚੰਗਾ ਨਹੀਂ ਲੱਗਦਾ। ਉੱਥੇ ਜਿੰਨੀ ਵੀ ਜਨਤਾ ਸੀ ਜਾਂ ਅਸੀਂ ਖੜੇ ਸੀ, ਯਾਰ ਮਜ਼ਾ ਆ ਗਿਆ ਇਸ ਤਰੀਕੇ ਦੇ ਕੰਮ। ਮਤਲਬ ਉੱਥੇ ਇਹ ਚਾਰ ਸਵਾ ਚਾਰ ਵਜੇ ਪਹੁੰਚੇ, ਸਾਰੀ ਰਾਤ ਖੜੇ ਰਹੇ, ਅਸੀਂ ਵੀ ਖੜੇ ਰਹੇ। ਅਸੀਂ ਬਕਾਇਦਾ ਇਹ ਤਾਂ ਖੜੇ ਖੜੇ ਰਹੇ, ਜਿਹੜੀ ਉੱਥੋਂ ਦੀ ਜਨਤਾ ਸੀ ਉਹ ਵੀ ਸਾਰੀ ਨਾਲ ਖੜੀ ਰਹੀ। ਸਵੇਰੇ ਪੰਜ ਵਜੇ ਤੱਕ ਖੜੇ ਰਹਿਣਾ ਮਾਇਨੇ ਰੱਖਦਾ ਯਾਰ। ਮਤਲਬ ਮੈਂ ਕਹਿੰਦਾ ਯਾਰ ਇਹਨਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਕਿਸੇ ਕਿਸਮ।
ਕੀ ਲੱਗਦਾ ਕਿ ਵਾਰਡ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਦੇ ਨਾਲ ਕੋਈ ਇੱਥੇ ਜਦੋਂ ਪਹੁੰਚਦੇ ਹੋ, ਕਿਉਂਕਿ ਵਿਰੋਧੀ ਧਿਰ ਤੇ ਲੀਡਰ ਹੈ, ਕੋਈ ਤਾਂ ਐਸਾ ਕੰਮ ਹੋਏਗਾ ਜਿੱਥੇ ਵਾਰਡ ਲੱਗਦਾ ਹੈ ਕਿ ਵਾਰਡ ਨੂੰ ਹਲੇ ਸੁਧਾਰ ਦੀ ਲੋੜ ਹੈ?
ਦੇਖੋ, ਥੋੜੀ ਬਹੁਤ ਤਾਂ ਜਦੋਂ ਬਰਸਾਤਾਂ ਆਉਂਦੀਆਂ ਉਦੋਂ ਕਮੀਆਂ ਪੇਸ਼ੀਆਂ ਆਉਂਦੀਆਂ। ਸਰਕਾਰ ਦੀ ਨਲਾਇਕੀ ਹੈ, ਜਦੋਂ ਬਰਸਾਤਾਂ ਵਾਲੀ ਸੀਜ਼ਨ ਆਉਂਦੇ ਨੇ ਉਹ ਤੋਂ ਪਹਿਲਾਂ ਇੱਕ ਸਰਕਾਰ ਦੀਆਂ ਮੀਟਿੰਗਾਂ ਹੁੰਦੀਆਂ ਨੇ, ਇਹਨਾਂ ਨੇ ਉਹ ਬਰਸਾਤੀ ਜਿਹੜੀਆਂ ਪ੍ਰੋਬਲਮਾਂ ਸੀ ਉਹ ਜਿਹੜੀਆਂ ਮੀਟਿੰਗਾਂ ਦੇ ਵਿੱਚ ਪਹਿਲਾਂ ਹੱਲ ਨਿਕਲਣੇ ਸੀ ਉਹ ਨਹੀਂ ਕੀਤੇ। ਉਸ ਤਰੀਕੇ ਦੀਆਂ ਪ੍ਰੋਬਲਮ ਆਈਆਂ। ਚਲੋ ਉਹ ਇਹਨਾਂ ਉੱਤੇ ਇਲਜ਼ਾਮ ਨਹੀਂ ਹੈਗੇ ਇਸ ਚੀਜ਼ਾਂ ਦੇ, ਕਿਉਂਕਿ ਇਹਨਾਂ ਦਾ ਉਸ ਚੀਜ਼ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ।
ਵਾਰਡ ਤਾਂ ਸਫਰ ਕਰਦਾ ਨਾ, ਨਿਵਾਸੀ ਦਾ।
ਆੜ ਦਾ ਸਫ਼ਰ ਕਰਦਾ, ਪਰ ਉਹ ਸਰਕਾਰ ਦੀ ਨਲਾਇਕੀ ਹੈ ਨਾ ਜੀ ਉਹਦੇ ਵਿੱਚ। ਦੇਖੋ, ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਇਹ ਸਾਡੇ ਕੋਲ ਦਸ ਪੰਦਰਾਂ ਮਿੰਟਾਂ ਦੇ ਵਿੱਚ ਹਾਜ਼ਰ ਹੋ ਜਾਂਦੇ ਨੇ। ਅੱਜ ਦੇਖੋ ਕੋਈ ਵੀ ਪ੍ਰੋਬਲਮ ਆਈ ਹੈ ਜਾਂ ਗੌਰਵਜੀਤ ਗੋਰਾ ਜੀ ਨੂੰ ਜਾਂ ਸਿੰਮੂ ਜੀ ਨੂੰ ਅਸੀਂ ਕਦੇ ਵੀ ਹਾਜ਼ਰੀ ਲਾਈ ਹੈ ਤਾਂ ਉਹਨਾਂ ਨੂੰ ਕਹਿ ਦਈਦਾ ਵੀ ਭਾਈ ਸਾਨੂੰ ਆਹ ਪ੍ਰੋਬਲਮ ਆਉਂਦੀ ਹੈ। ਉਸ ਪ੍ਰੋਬਲਮ ਲਈ ਦੁਬਾਰਾ ਦੁਬਾਰਾ ਫੋਨ ਕਰਕੇ ਵੀ ਪੁੱਛਦੇ ਨੇ ਵੀ ਹੁਣ ਪ੍ਰੋਬਲਮ ਤਾਂ ਨਹੀਂ ਆ ਰਹੀ ਜੀ, ਹੁਣ ਠੀਕ ਹੈ ਜੀ।
ਅੱਛਾ, ਨਾਲੇ ਦੀ ਸਫਾਈ ਨੂੰ ਲੈ ਕੇ ਬਹੁਤ ਚਰਚਾਵਾਂ ਹੁੰਦੀਆਂ ਨੇ, ਆਰੋਪ ਪ੍ਰਤਿਆਰੋਪ ਹੈ ਨਾ, ਇੱਕ ਦੂਜੇ ਨੂੰ ਕਹਿ ਦਿੰਦੇ ਆ ਕਿ ਟਾਈਮ ਸਿਰ ਹੋਣੀ ਚਾਹੀਦੀ ਸੀਗੀ, ਪਹਿਲਾਂ ਕਿਉਂ ਨਹੀਂ ਹੋਈ, ਹਾਲਾਤ ਇਹਦੇ ਕਰਕੇ ਜਿਹੜੇ ਖਰਾਬ ਹੋਏ। ਕੀ ਲੱਗਦਾ ਹੈ ਕਿ ਪ੍ਰੋਪਰ ਢੰਗ ਨਾਲ ਹੁਣ ਕੰਮ ਚੱਲ ਪਿਆ ਜਾਂ ਹਲੇ ਵੀ ਉੱਥੇ ਸਫਾਈ ਦੀ ਜ਼ਰੂਰਤ ਹੈ?
ਨਹੀਂ, ਖੈਰ, ਉਸ ਦਿਨ ਜਿਸ ਦਿਨ ਔਰ ਆਪਣਾ ਕਮਿਸ਼ਨਰ ਸਾਹਿਬ ਆਏ ਸੀਗੇ ਅਡੀਚਵਾਲ ਜੀ, ਤਾਂ ਉਹਨਾਂ ਨੇ ਉਹ ਸੈਂਸ਼ਨ ਮਸ਼ੀਨਾਂ ਬੁਲਾਈਆਂ ਸੀ, ਉਹਦੇ ਨਾਲ ਨਾਲੇ ਦੀ ਸਫਾਈ ਹੋਈ ਹੈ। ਉਸ ਤੋਂ ਬਾਅਦ ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਆਈ। ਮਗਰ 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 ਜਿਹੜੀ ਪ੍ਰੋਬਲਮ ਪਿੱਛੋਂ ਨਾਲੇ ਦੀ ਚੱਲਦੀ ਆ ਰਹੀ ਹੈ, ਉਹ ਅੱਜ ਤੱਕ ਨਹੀਂ ਸੋਲਵ ਹੋਈ।
ਕੀ ਲਾਓ ਨਾ ਮੈਨੂੰ ਮੈਨੂੰ ਇੱਕ ਗੱਲ ਦੱਸੋ, ਗਾਰ ਦਾ ਸਵਾਲ। ਬਿਲਕੁਲ, ਜਿਹੜੀ ਪ੍ਰੋਬਲਮ ਇਹੀ ਅਸੀਂ ਬਾਰ-ਬਾਰ ਚਰਚਾ ਕਰ ਰਹੇ ਹਾਂ, ਗਾਰ ਦਾ ਹੱਲ ਤਾਂ ਨਿਕਲ ਜਾਣਾ ਚਾਹੀਦਾ ਨਾ। ਇਹ ਤਾਂ ਇਹ ਆ ਨੱਕ ਨਾਲ ਲਾਈ ਤੇ ਮੂੰਹ ਨਾਲ ਲਾ ਲਈ।
ਹਾਂਜੀ ਹਾਂਜੀ ਗਾਰ ਦਾ ਹੱਲ ਬਹੁਤ ਜ਼ਰੂਰੀ ਹੋਣਾ ਚਾਹੀਦਾ ਹੈਗਾ ਵਾ। ਸਾਰੀ ਸਫਾਈ ਹੋਣੀ ਚਾਹੀਦੀ ਹੈ ਪ੍ਰੋਪਰ ਤਰੀਕੇ ਨਾਲ, ਸਾਰਾ ਕਲੀਨ ਹੋਣਾ ਚਾਹੀਦਾ ਹੈਗਾ ਵਾ। ਇਹ ਤਾਂ ਸਰਕਾਰ ਨੂੰ ਚਾਹੀਦਾ ਹੈਗਾ ਵਾ, ਮੀਟਿੰਗ ਕਰਕੇ ਸਾਰਾ ਹੱਲ ਕਰਨਾ ਚਾਹੀਦਾ ਹੈਗਾ ਵਾ ਅਤੇ ਜਲਦ ਤੋਂ ਜਲਦ ਕਰਨਾ ਚਾਹੀਦਾ ਹੈਗਾ ਵਾ।
ਅੱਛਾ, ਤੁਸੀਂ ਵਾਰਡ ਨੰਬਰ ਉਨਾਸੀ ਦੇ ਹੋ, ਕੋਈ ਇੱਦਾਂ ਦੀ ਇੱਕ ਸਮੱਸਿਆ ਦੱਸੋ ਜਿਹੜੀ ਤੁਸੀਂ ਇਸ ਦਫ਼ਤਰ 'ਚ ਲੈ ਕੇ ਆਉਂਦੇ।
ਅਸੀਂ ਕੋਈ ਵੀ ਸਮੱਸਿਆ ਲੈ ਕੇ ਆਉਂਦੇ, ਨਾਲ ਹੀ ਸਾਡਾ ਹੱਲ ਹੁੰਦਾ ਹੈਗਾ ਵਾ, ਜਲਦ ਤੋਂ ਜਲਦ ਹੱਲ ਹੁੰਦਾ ਹੈਗਾ ਵਾ।
ਹੱਲ ਠੀਕ ਹੈ, ਹੱਲ ਹੁੰਦਾ, ਪਰ ਸਮੱਸਿਆ ਕਿਹੜੀ ਆਉਂਦੀ ਹੈ ਤੁਹਾਨੂੰ ਜ਼ਿਆਦਾ?
ਕੋਈ ਕੋਈ ਅਗਰ ਸੀਵਰੇਜ ਦੀ ਕਦੀ ਸਮੱਸਿਆ ਆਉਂਦੀ ਹੈ ਤਾਂ ਨਾਲ ਹੀ ਫੋਨ ਕਰੀਦਾ, ਥੋੜ੍ਹੀ ਕੁ ਦੇਰ ਬਾਅਦ ਨਾਲ ਹੀ ਹੱਲ ਹੋ ਜਾਂਦਾ ਹੈਗਾ ਵਾ ਸੀਵਰੇਜ ਦਾ। ਨਾਲ ਹੀ ਹੱਲ ਕਰਕੇ ਅਤੇ ਨਾਲ ਹੀ ਫੋਨ ਕਰਦੇ ਹੈਗੇ। ਦੋਨੋਂ ਭਰਾ ਬਹੁਤ ਅੱਛਾ ਕੰਮ ਕਰਦੇ ਪਏ ਹੈ। ਜਦੋਂ ਵੀ ਫੋਨ ਕਰੋ, ਮਿੰਟ ਤੋਂ ਪਹਿਲਾਂ ਦੋਨੋਂ ਭਰਾ ਫੋਨ ਚੱਕਦੇ ਹੈਗੇ ਹੈ ਅਤੇ ਮਿੰਟ 'ਚ ਆਪ ਪਹੁੰਚ ਜਾਂਦੇ ਹੈਗੇ ਹੈ।
ਅੱਛਾ, ਵਾਰਡ ਨੰਬਰ ਉਨਾਸੀ ਦੀ ਜਿਹੜੀ ਮੇਨ ਅਸੀਂ ਸਮੱਸਿਆ ਲੈ ਕੇ ਇੱਥੇ ਪਹੁੰਚੇ ਸੀਗੇ ਔਰ ਗੱਲਬਾਤ ਕੀਤੀ ਸੀ, ਉਹ ਹੈ ਵਾਰਡ ਦੇ ਵਿੱਚ ਆ ਰਹੀ ਸੀਵਰੇਜ ਦੀ ਸਮੱਸਿਆ ਤੇ ਸਟਰੀਟ ਲਾਈਟ। ਬੇਸ਼ੱਕ ਕਾਉਂਸਲਰ ਆਪਣੇ ਦਮ ਤੇ ਕੰਮ ਕਰ ਰਹੇ ਨੇ, ਦੋਨਾਂ ਕਾਉਂਸਲਰਸ ਦੀ ਇੱਥੇ ਲੋਕ ਹਮਾਇਤ ਵੀ ਕਰਦੇ ਨਜ਼ਰ ਆ ਰਹੇ ਆ, ਪਰ ਜਿਹੜੀ ਮੂਲ ਸਮੱਸਿਆ ਹੈ ਕਿ ਨਾਲੇ ਨੂੰ ਇੱਕ ਤਾਂ ਟਾਈਮ ਸਿਰ ਸਾਫ਼ ਕੀਤਾ ਜਾਣਾ ਚਾਹੀਦਾ ਹੈ। ਕੱਲਾ ਸਾਫ਼ ਹੀ ਨਹੀਂ ਕੀਤਾ ਜਾਣਾ ਚਾਹੀਦਾ, ਜਿਹੜੀ ਗਾਰ ਆਪਾਂ ਬਾਹਰ ਕੱਢ ਲੈਂਦੇ ਆ ਉਹਦੀ ਵੀ ਸਫਾਈ ਪ੍ਰੋਪਰ ਢੰਗ ਨਾਲ ਹੋਣੀ ਚਾਹੀਦੀ ਹੈ। ਵਾਰਡ ਦੇ ਵਿੱਚ ਚੱਲ ਰਹੀਆਂ ਸਟਰੀਟ ਲਾਈਟਸ ਦਾ ਤਿਉਹਾਰਾਂ ਦੇ ਸਮੇਂ 'ਚ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਧਿਆਨ ਰੱਖਿਆ ਜਾਣਾ ਚਾਹੀਦਾ। ਸਾਡੇ ਪੰਜਾਬ ਦੀ ਜਿੱਥੇ ਵੱਡਾ ਭਰਾ ਆ ਜਾਂਦਾ, ਉੱਥੇ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ, ਔਰ ਜਿੱਥੇ ਸਿਆਸਤ ਦੇ ਵਿੱਚ ਉਤਰਿਆ ਹੋਇਆ ਲੀਡਰ ਆਪਣੀ ਜਨਤਾ ਦੇ ਹੱਕ ਦੇ ਵਿੱਚ ਆ ਜਾਂਦਾ, ਫਿਰ ਉੱਥੇ ਸਾਰਾ ਪ੍ਰਸ਼ਾਸਨ ਅਤੇ ਸਾਰੀ ਲੰਬਰਦਾਰੀ ਸਾਈਡ ਤੇ ਹੋ ਜਾਂਦੀ ਹੈ। ਇਹੀ ਹੋਣਾ ਵੀ ਚਾਹੀਦਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.